ਜੀ, ਤੇ ਪੋਹ ਦੇ ਦਿਨ ਚੱਲ ਰਹੇ ਆ, ਉਹਦਾ ਜ਼ਿਕਰ ਜ਼ਰੂਰ ਕਰਾਂਗੇ।
ਜੀ ਬੇਟਾ, ਕਰਾਂਗੇ, ਕੋਈ ਨਹੀਂ ਬੇਟਾ।
ਤੇ ਉੱਥੇ ਗੱਲ ਕੀਤੀ ਜਾਵੇ ਤਾਂ ਸ਼ਹੀਦ ਜੋੜ ਮੇਲੇ ਨੂੰ ਕਈ ਲੋਕ ਮੇਲੇ ਦੇ ਤੌਰ ਤੇ ਜਾਂਦੇ ਆ, ਮੇਲੇ ਵਾਂਗੂ ਜਾਂਦੇ ਆ, ਉੱਥੇ ਹੀ ਝੂਲੇ ਵੀ ਹੁਣ ਹਟਾ ਦਿੱਤੇ ਗਏ ਨੇ, ਤਾਂ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਖਿਆਲ ਹੈ?
ਹਾਂ ਹਾਂ ਹਾਂ, ਦੇਖੋ ਬੇਲਾ, ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਇਹਦੇ ਨਾਲੋਂ ਦੁਨੀਆ ਤੇ ਕਿਤੇ ਵੀ ਵੱਡਾ ਦੁਖਾਂਤ ਨਹੀਂ ਹੋਇਆ। ਉੱਥੇ ਨੱਚਿਆ ਗਾਇਆ ਤਾਂ ਨਹੀਂ ਜਾ ਸਕਦਾ।
ਜੀ।
ਜੇ ਆਪਾਂ ਕਹੀਏ ਉੱਥੇ ਪੀਪਣੀਆਂ ਬਣਾਉਣੀਆਂ ਤੇ ਖਾੜਾ ਲਾਉਣਾ ਹੈ, ਉਹ ਤਾਂ ਜੱਚਦਾ ਨਹੀਂ।
ਜੀ।
ਉਹ ਤਾਂ ਬਹੁਤ ਵੱਡਾ ਧਾਹਾਂ ਮਾਰਨ ਦਾ ਕੰਮ ਹੈ। ਤੁਸੀਂ ਅੰਦਰ ਜਾ ਕੇ ਵੇਖੋ ਤਾਂ ਅਸੀਂ ਫਿਰ ਪਤਾ ਲੱਗਦਾ ਜਿਹੜੇ ਰਾਤ ਨੂੰ ਬੱਚਿਆਂ ਨੇ ਕਿਵੇਂ ਰਾਤਾਂ ਆਪਾਂ ਹੀ ਲਾ ਲਓ ਕਿੰਨੇ ਕੱਪੜੇ ਪਾਈ ਬੈਠੇ ਆ,
ਜੀ।
ਤੇ ਬੱਚੇ, ਦਾਦੀ 88 ਵਰਿਆਂ ਦੀ ਉਹਦੀ ਬੁੱਕਲ 'ਚ,
ਜੀ।
ਤੇ ਪਿੱਛੇ 22 ਧਾਰ ਦੇ ਰਾਜੇ, ਉਹਦੀਆਂ ਫੌਜਾਂ, ਤੇ ਆ ਪੰਜਾਬ ਦੇ ਸਰਹੰਦ ਦੇ ਨਵਾਬ ਦੀਆਂ ਫੌਜਾਂ ਉਹਨਾਂ ਦੇ ਮਗਰ ਨੇ, ਤੇ ਕਿਵੇਂ ਰਾਤ ਕੱਟਦੇ ਹੋਣੇ? ਜੇ ਤੁਹਾਡੇ ਮਗਰ ਪੰਜਾਬ ਸਰਕਾਰ ਦਾ ਤੀਜੇ ਦਰ ਦਾ ਸਿਪਾਹੀ ਲੱਗ ਜਾਏ ਤਾਂ ਤੁਸੀਂ ਰਾਤ ਨਹੀਂ ਕੱਟ ਸਕਦੇ, ਸੁੱਤੇ ਪਏ ਨੂੰ ਢਾਹ ਲੈਂਦਾ ਉਹ, ਤੇ ਉਹਦੇ ਮਗਰ ਤਾਂ ਰਾਤ ਸੱਤਾ ਸੀ।
ਜੀ।
ਫਿਰ ਉਹ ਜਿਸ ਬੇਦਰਦੀ ਨਾਲ ਕੁਰਬਾਨ ਹੋਏ, ਵੇਖੋ ਕਿਸੇ ਬੰਦੇ ਨੂੰ ਕੰਧ 'ਚ ਚਿਣ ਦੇਣਾ, ਐਂ ਕਰਦੇ ਆ ਰਾਤ ਨੂੰ ਆਪਾਂ ਵੈਸੀ ਖੜਾ ਦਿੰਦੇ ਆ, ਕੰਧ 'ਚ ਵੀ ਨਾ ਚਿਣੋ, ਵੇਖ ਲੈ ਕਿੰਨੇ ਕੁ ਬੰਦੇ ਡਿੱਗ ਪੈਣਗੇ, ਇੱਕ ਘੰਟਾ ਨਹੀਂ ਖੜਿਆ ਜਾਣਾ।
ਹੂੰ।
ਕੰਧਾਂ 'ਚ ਚਿਣਤੇ, ਫਿਰ ਵਿਚਾਰੇ ਬੇਹੋਸ਼ ਹੋਏ, ਫਿਰ ਉਹਨਾਂ ਦੇ ਸਿਰ ਕਲਮ ਕੀਤੇ ਗਏ। ਦਾਦੀ 88 ਸਾਲ ਦੇ ਜਦੋਂ ਸੁਣੀ ਵੀ ਮੇਰੇ ਪੋਤਿਆਂ ਨਾਲ ਆਹ ਹੋ ਗਈ ਤੇ ਭਲਾ ਕਿਵੇਂ ਜਿਉਂਦੀ ਰਹਿ ਸਕਦੀ ਆ, ਉਹ ਵੀ ਵਿਚਾਰੀ ਆਪਦੇ ਸਾਹ ਤਿਆਗ ਗਈ, ਤੇ ਕੋਈ ਉਹਨਾਂ ਦਾ ਸੰਸਕਾਰ ਕਰਨ ਨੂੰ ਤਿਆਰ ਨਹੀਂ ਅਦੇ, ਕਿਉਂਕਿ ਜ਼ਮੀਨ ਤਾਂ ਦੇ ਮੁਗਲਾਂ ਦੀ ਹੈ, ਸਰਹੰਦ ਦੇ ਨਵਾਬ ਦੀ ਹੈ, ਜਿੱਥੇ ਤੁਹਾਡੀ ਜ਼ਮੀਨ ਆ ਤੇ ਲੈ ਜਾਓ, ਕਿੱਥੇ ਚੱਕ ਕੇ ਲਿਜਾਣ।
ਜੀ। ਹੂੰ।
ਗੁਰੂ ਸਾਹਿਬ ਵਿਚਾਰਾ ਕਿਤੇ ਫਿਰਦਾ ਹੈ, ਦਸਵੇਂ ਪਾਤਸ਼ਾਹ, ਬੱਚਿਆਂ ਦੀਆਂ ਲਾਸ਼ਾਂ ਕਿਤੇ ਪਈਆਂ। ਇਹਦੇ ਨਾਲੋਂ ਵੱਡਾ ਦੁਖਾਂਤ ਤਾਂ ਕੋਈ ਨਹੀਂ।
ਜੀ।
ਜਿਹੜਾ ਇਹ ਸ਼ਹੀਦੀ ਸਾਤਾ ਹੈ ਨਾ, ਇਹਦੇ ਨਾਲੋਂ ਵੱਡਾ ਦੁਨੀਆ ਤੇ ਕਿਤੇ ਵੀ ਵੱਡਾ ਦੁਖਾਂਤ ਨਹੀਂ। ਇਸ ਕਰਕੇ ਸਾਨੂੰ ਇਹਨੂੰ ਮੇਲਾ ਘੱਟ, ਕਈ ਕਹਿੰਦੇ ਨਾ ਮੇਲਾ, ਮੇਲਾ ਤਾਂ ਇੱਕ ਮੁਹਾਵਰਾ ਹੈ ਵੀ ਮੂਰਖ ਮਸਤ ਹੁੰਦੇ ਵਿੱਚ ਮੇਲਿਆਂ ਦੇ।
ਹੂੰ।
ਮੂਰਖ ਬੰਦੇ ਜਿਹੜੇ ਕਿਸੇ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ, ਜਿਹੜੇ ਥੁੱਕਦੇ ਤੇ ਬੁੱਕਦੇ ਫਿਰਦੇ ਆ, ਉਹ ਮੇਲਿਆਂ 'ਚ ਜਾ ਵੜਦੇ ਨੇ।
ਹੂੰ।
ਪਰ ਇਹ ਮੇਲਾ ਨਹੀਂ ਹੈ, ਇਹ ਦੁਖਾਂਤ ਹੈ।
ਜੀ।
ਉੱਥੇ ਸਿਰ ਝੁਕਾਉਣ ਜਾਣਾ ਚਾਹੀਦਾ। ਕਈ ਕਹਿੰਦੇ ਵੀ ਉਹਨੇ ਝੂਲੇ ਕਰਤੇ, ਕਿਹੜਾ ਬੰਦਾ ਝੂਲੂ ਪੁੱਤ? ਆਪਾਂ ਝੂਲਾਂਗੇ ਜੇ ਆਪਣੇ ਇਹਨਾਂ ਦਿਨਾਂ 'ਚ ਆਪਣਾ ਭੈਣ ਭਾਈ ਕੋਈ ਦੁਨੀਆ ਤੇ ਤੁਰ ਜੇ, ਆਪਾਂ ਝੂਲੇ ਤੇ ਚੜ੍ਹ ਜਾਂਗੇ?
ਹੂੰ।
ਜੇ ਚੜ੍ਹ ਗਏ ਤੇ ਫਿਰ ਆਪਣੇ ਵਰਗਾ ਗੈਰ ਇਨਸਾਨ ਕੋਈ ਨਹੀਂ।
ਜੀ।
ਸਾਨੂੰ ਛੋਟੀ ਛੋਟੀਆਂ ਗੱਲਾਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਤੇ ਸਾਨੂੰ ਦੁੱਖ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਤਾਂ ਕਿ ਮੁੜ ਕੇ ਕੋਈ ਸਰਹੰਦ ਦਾ ਨਵਾਬ, ਕੋਈ ਔਰੰਗਜ਼ੇਬ ਤੁਹਾਡੇ ਬੱਚਿਆਂ ਨੂੰ ਕੰਧਾਂ 'ਚ ਨਾ ਚਿਣ ਦੇਵੇ।
ਜੀ। ਜੀ। ਦਿਲ ਵੱਲੋਂ।